ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪਿਛਲੇ ਕਈ ਦਿਨਾਂ ਤੋਂ ਇੱਕ ਲੜੀਵਾਰ ਜਾਣਕਾਰੀ ਤੁਹਾਨੂੰ ਸਾਂਝੀ ਕਰ ਰਿਹਾ ਕਿ PSPCL ਦੀਆਂ ਜ਼ਮੀਨਾਂ ਕਿਵੇਂ ਪੰਜਾਬ ਸਰਕਾਰ ਦੀ ਨਜ਼ਰ ਤੇ ਨੇ। ਲਿਸਟਿੰਗ ਕੀਤੀ ਗਈ ਹੈ, ਕਈ ਜ਼ਮੀਨਾਂ ਨੂੰ ਵੇਚਣ ਤੇ ਲਾ ਵੀ ਦਿੱਤਾ ਗਿਆ ਹੈ, ਕਈਆਂ ਨੂੰ ਹੋਰ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਨਾ ਸਿਰਫ PSPCL, ਸਗੋਂ ਹੋਰ ਵੀ ਮਹਿਕਮੇ ਦੀਆਂ ਜ਼ਮੀਨਾਂ ਜਿਹੜੀਆਂ ਪੰਜਾਬ ਸਰਕਾਰ ਵੇਚਣ ਦੀ ਤਿਆਰੀ ਕਰ ਰਹੀ ਹੈ। ਪਰ ਸਵਾਲ ਵੱਡਾ ਹੈ ਕਿ ਜਦੋਂ ਇਸ ਗੱਲ ਦੀ ਆਵਾਜ਼ ਚੁੱਕੀ ਗਈ ਜਾਂ ਜਦੋਂ ਇਸ ਮਸਲੇ ਨੂੰ ਲੈ ਕੇ ਗੱਲ ਕੀਤੀ ਗਈ, ਤਾਂ ਇਸ ਵਿਰੋਧ ਨੂੰ ਦਬਾਉਣਾ ਵੀ ਹੁਣ ਪੰਜਾਬ ਸਰਕਾਰ ਨੂੰ ਚੰਗੀ ਤਰ੍ਹਾਂ ਆਉਂਦਾ ਹੈ। ਬੜੀ ਅਹਿਮ ਜਾਣਕਾਰੀ ਆ, ਬਹੁਤ ਅਹਿਮ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਹੈ, ਧਿਆਨ ਨਾਲ ਸੁਣਿਓ, ਬਹੁਤ ਜ਼ਰੂਰੀ ਹੈ ਤੁਹਾਡੇ ਲਈ ਇਹ ਸਾਰੀ ਜਾਣਕਾਰੀ ਨੂੰ ਸਮਝਣਾ। ਬੀਤੇ ਦਿਨ ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਕਿਵੇਂ ਸੋਮਵਾਰ ਨੂੰ ਇੱਕ ਰੂਲ ਅਮੈਂਡ ਕੀਤਾ ਗਿਆ, ਕਾਨੂੰਨ 'ਚ ਬਦਲਾਅ ਕੀਤਾ ਗਿਆ ਕਿ ਕਿਵੇਂ PSPCL ਦਾ CMD ਜਿਹੜਾ ਉਹ ਇੱਕ IAS ਅਫਸਰ ਲੱਗ ਸਕਦਾ, ਪਰ ਉਹ ਪ੍ਰਿੰਸੀਪਲ ਸੈਕਟਰੀ ਜਾਂ ਐਡੀਸ਼ਨਲ ਚੀਫ ਸੈਕਟਰੀ ਲੈਵਲ ਦਾ ਹੋਣਾ ਚਾਹੀਦਾ। ਪਰ ਇੱਕ ਸੈਕਟਰੀ ਲੈਵਲ ਦੇ IAS ਅਫਸਰ ਨੂੰ CMD ਦੀ ਜ਼ਿੰਮੇਵਾਰੀ ਦਿੱਤੀ ਗਈ ਪਾਵਰ ਸੈਕਟਰੀ ਦੇ ਨਾਲ ਨਾਲ, ਔਰ ਜਦੋਂ ਇਹ ਮਾਮਲਾ ਕੋਰਟ 'ਚ ਗਿਆ ਤੇ ਉਹ ਕਾਨੂੰਨ ਚੇਂਜ ਕਰ ਦਿੱਤਾ ਗਿਆ। ਇਹ ਜਾਣਕਾਰੀ ਕੱਲ੍ਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ। ਪਰ ਸਵਾਲ ਵੱਡਾ ਹੈ ਕਿ ਜਦੋਂ ਇਹ ਕਾਨੂੰਨ ਬਦਲਿਆ ਗਿਆ, ਹੁਣ ਜਦੋਂ ਕਾਨੂੰਨ ਬਦਲਿਆ ਜਾਏਗਾ ਤੇ ਵਿਰੋਧ ਵੀ ਹੋਏਗਾ। ਤੇ ਜਿਹੜੀ PSEB, Punjab State Electricity Board ਦੀ ਨਾ ਇੱਕ ਇੰਜੀਨੀਅਰਸ ਐਸੋਸੀਏਸ਼ਨ ਹੈ, ਜਿਹੜੀ ਲਗਾਤਾਰ ਇਸ ਮਸਲੇ ਤੇ ਵਿਰੋਧ ਕਰ ਰਹੀ ਹੈ, ਉਹਨਾਂ ਨੇ ਜੀ ਇੱਕ ਚਿੱਠੀ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਨੂੰ ਲਿਖ ਦਿੱਤੀ ਇਸ ਗੱਲ ਨੂੰ ਲੈ ਕੇ ਕਿ ਇਹ ਕਾਨੂੰਨ ਚੇਂਜ ਨਹੀਂ ਹੋਣਾ ਚਾਹੀਦਾ ਔਰ ਇਹ ਗਲਤ ਹੋ ਰਿਹਾ ਜੋ ਹੋ ਰਿਹਾ, ਜਾਂ ਕਹਿ ਲਓ ਕਿ ਸ਼ਿਕਾਇਤੀ ਚਿੱਠੀ ਦਾ ਅਸਰ ਹੋ ਗਿਆ। ਹੁਣ ਤੁਸੀਂ ਕਹੋਗੇ ਅਸਰ ਕਿਵੇਂ ਹੋ ਗਿਆ? ਅਸਰ ਦਰਅਸਲ ਇਹ ਹੋ ਗਿਆ ਕਿ ਪੰਜਾਬ ਸਰਕਾਰ ਨੇ ਚਿੱਠੀ ਲਿਖਣ ਵਾਲੇ ਬਹੁਤੇ ਇੰਜੀਨੀਅਰਸ ਦਾ ਤਬਾਦਲਾ ਕਰ ਦਿੱਤਾ। ਸਵਾਲ ਵੱਡਾ ਹੈ ਨਾ, ਮੈਂ ਥੋੜ੍ਹਾ ਜਿਹਾ ਇਸ ਕਰਕੇ ਰੁਕ ਗਿਆ ਸੀ, ਤੁਸੀਂ ਸੋਚੋ ਜਰਾ। ਅੱਜ ਥੋੜ੍ਹਾ ਜਿਹਾ ਨਾ ਇਸ ਗੱਲ ਤੇ ਵਿਚਾਰ ਕਰੀਏ ਕਿ ਜਦੋਂ ਆਪਾਂ ਕਹਿੰਦੇ ਆ ਨਾ ਬਾਰ-ਬਾਰ ਦਿੱਲੀ ਤੋਂ ਲੋਕ ਆਏ ਨੇ ਜੀ, ਪੰਜਾਬ ਨੂੰ ਚਲਾ ਰਹੇ ਨੇ ਜੀ, ਉਹਨਾਂ ਦੀਆਂ ਜ਼ਮੀਨਾਂ ਤੇ ਨਜ਼ਰ ਹੈ, ਪਰ ਸਵਾਲ ਵੱਡਾ ਹੈ ਕਿ ਜਿਹੜੇ ਆਪਣੇ ਇੱਥੇ ਬੈਠੇ ਹੈ, ਜਿਨ੍ਹਾਂ ਨੂੰ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ, ਜੇ ਸ਼ਿਕਾਇਤ ਕਰਨ ਦੇ ਬਾਵਜੂਦ ਕਾਰਵਾਈ ਹੋਏ ਤੇ ਫਿਰ ਕੀ ਕਹੋਗੇ ਕਿ ਕੌਣ-ਕੌਣ ਵੇਚਣ ਤੇ ਲੱਗਿਆ ਹੋਇਆ ਔਰ ਕੌਣ-ਕੌਣ ਰਲਿਆ ਹੋਇਆ? ਇਹ ਗੰਭੀਰ ਸਵਾਲ ਹੈ, ਇਹਦੇ ਤੇ ਵਿਚਾਰ ਕਰੋ। ਕਿਤੇ ਇਹ ਨਾ ਹੋਏ ਕਿ ਅਸੀਂ ਦੂਜਿਆਂ ਨੂੰ ਭੰਡੀ ਜਾਈਏ। ਉਹ ਇੱਕ ਕਹਾਵਤ ਅਕਸਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕ ਆਪਣੀਆਂ ਸਪੀਚਾਂ 'ਚ ਉਹ ਇੱਕ ਚਾਦਰ ਵਾਲਾ ਐਗਜ਼ਾਮਪਲ ਦਿੰਦੇ, ਸੁਣਿਆ ਕਦੇ? 2 ਮਿੰਟ ਲੈ ਕੇ ਸੁਣਾਊਂਗਾ, ਫਿਰ ਤੁਹਾਨੂੰ ਸਾਰੀ ਕਹਾਣੀ ਆਪੇ ਸਮਝ ਆ ਜਾਏਗੀ। ਉਹ ਕਹਿੰਦੇ ਇੱਕ ਪਿੰਡ 'ਚ ਚੋਰੀ ਹੋ ਗਈ ਤੇ ਪਿੰਡ ਦੇ ਬੰਦਿਆਂ ਨੇ ਕਿਸੇ ਬੰਦੇ ਨੂੰ ਸੱਦਿਆ, ਕਹਿੰਦੇ ਜੀ ਚਾਦਰ ਆਪਾਂ ਚਾਰ ਬੰਦਿਆਂ ਨੇ ਫੜਨੀ ਹੈ। ਉਹ ਕਰਾਮਾਤੀ ਬੰਦਾ ਸੀ, ਕਹਿੰਦਾ ਜਿਹੜਾ ਚਾਦਰ ਦੇ ਥੱਲਿਓਂ ਲੰਘੂਗਾ ਤੇ ਜਿਹਨੇ ਚੋਰੀ ਕੀਤੀ ਹੋਏਗੀ ਉਹ ਫੜੀ ਜਾਣੀ ਹੈ, ਜਿਵੇਂ ਚਾਦਰ ਦੇ ਥੱਲਿਓਂ ਨਿਕਲੂਗਾ। ਖੈਰ, ਚਾਰ ਬੰਦਿਆਂ ਨੇ ਚਾਦਰ ਫੜ ਲਈ, ਪੂਰਾ ਪਿੰਡ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਲੰਘਾਤਾ, ਮਰਿਆ ਕੋਈ ਨਹੀਂ। ਜਾਂ ਕਿਸੇ ਤੇ ਕੋਈ ਕਹਿੰਦੇ ਉਹ ਮਰ ਜਾਏਗਾ, ਕਿਹਾ ਗਿਆ ਸੀ ਉਹ ਮਰ ਜਾਏਗਾ, ਮਰਿਆ ਕੋਈ ਨਹੀਂ। ਫਿਰ ਜਦੋਂ ਚੋਰਾਂ ਨੇ ਚਾਦਰ ਫੜੀ ਹੋਏ, ਕੌਣ ਮਰੂਗਾ? ਸੋ ਉਹ ਗੱਲ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਢੁਕਦੀ ਹੈ। ਮਤਲਬ ਸਵਾਲ ਵੱਡਾ ਹੈ ਕਿ PSEB ਦੀ ਇੰਜੀਨੀਅਰਸ ਐਸੋਸੀਏਸ਼ਨ ਚਿੱਠੀ ਲਿਖ ਰਹੀ ਹੈ ਮੁੱਖ ਮੰਤਰੀ ਸਾਹਿਬ ਨੂੰ, ਸ਼ਿਕਾਇਤੀ ਚਿੱਠੀ ਹੈ। ਚਿੱਠੀ ਦੇ ਵਿੱਚ ਉਹ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਵੀ ਜਿਹੜੇ ਕਾਨੂੰਨ, ਮੈਂ ਕੱਲ੍ਹ ਜਿਹੜੀ ਵਿਸਥਾਰਤ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਕਿਵੇਂ ਇੱਕ ਸਮਝੌਤਾ 2010 ਚ ਜਦੋਂ PSEB ਹੁੰਦਾ ਸੀ, ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਹੁੰਦਾ ਸੀ, ਉਹਦਾ ਦੋ ਹਿੱਸਿਆਂ 'ਚ ਵੰਡਿਆ ਗਿਆ, PSPCL ਔਰ PSTCL, Punjab State Power Corporation Limited, Punjab State Transmitter Corporation Limited। ਉੱਥੇ ਤੈਅ ਹੋਇਆ ਕਿ ਇਹਦਾ ਚੇਅਰਮੈਨ ਕੌਣ ਹੋਏਗਾ, CMD ਕੌਣ ਹੋਏਗਾ, ਰੂਲਸ ਬਣੇ। ਪਰ ਇੱਕ IAS ਅਫਸਰ ਜੋ ਪਹਿਲੇ ਵਾਲਾ ਹਟਾਤਾ ਕਿਉਂਕਿ ਉਸ ਹਿਸਾਬ ਨਾਲ ਸ਼ਾਇਦ ਕੰਮ ਨਹੀਂ ਹੋ ਰਿਹਾ ਸੀ, ਹੁਣ ਇੱਕ ਨਵਾਂ ਲਾਤਾ, ਪਰ ਉਸ ਕ੍ਰਾਈਟੇਰੀਆ ਨੂੰ ਫੁੱਲਫਿਲ ਨਹੀਂ ਕਰਦਾ, ਤੇ ਚਲੋ ਕ੍ਰਾਈਟੇਰੀਆ ਹੀ ਬਦਲ ਦੋ। ਆਪਣਾ ਮਕਸਦ ਸਿਰਫ ਇੱਕ ਹੈ। ਉਹ ਕਹਿੰਦੇ ਕਿ ਸਾਡਾ ਨਿਸ਼ਾਨਾ ਸਿਰਫ ਇੱਕ ਹੈ, ਸਾਡੀ ਅੱਖ ਆਪਣੇ ਨਿਸ਼ਾਨੇ ਤੇ ਹੈ, ਜ਼ਮੀਨ ਰਹਿਣ ਨਹੀਂ ਦੇਣੀ, ਜਿਹੜਾ ਵਿਚਕਾਰ ਆਊਗਾ ਕਰ ਦੋ। ਹੁਣ ਇੱਕ IAS ਅਫਸਰ ਤੇ ਕਾਰਵਾਈ ਹੋਈ ਜਾਂ ਕਹਿ ਲਓ ਕਿ ਅੱਜ ਤੱਕ ਹਵਾ 'ਚ ਹੈ। ਮਸਲਾ ਕੀ ਹੈ ਕਿ ਵਾਕਈ ਜ਼ਮੀਨਾਂ ਵਾਲਾ ਜਾਂ ਕੁਝ ਹੋਰ ਹੈ? ਹੁਣ ਜਿਹੜੇ IAS ਅਫਸਰ ਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹਦੇ ਤਹਿਤ ਕਾਨੂੰਨ ਬਦਲਤੇ, ਔਰ ਜਦੋਂ ਇਹਦੀ ਸ਼ਿਕਾਇਤ ਮੁੱਖ ਮੰਤਰੀ ਸਾਹਿਬ ਨੂੰ ਕੀਤੀ ਗਈ ਤੇ ਸ਼ਿਕਾਇਤ ਕਰਨ ਵਾਲਿਆਂ ਦੇ ਤਬਾਦਲੇ ਕਰ ਦਿੱਤੇ ਗਏ। ਮੇਰੀ ਉਹਨਾਂ ਇੰਜੀਨੀਅਰਸ ਨਾਲ ਗੱਲ ਹੋਈ, ਉਹ ਅਜੇ ਆਪਣੀ ਵਿਉਂਤਬੰਦੀ ਤਿਆਰ ਕਰ ਰਹੇ ਅਗਲੀ, ਉਸ ਤੋਂ ਬਾਅਦ ਮੈਂ ਤੇ ਚਾਹੁੰਦਾ ਸੀ ਲਾਈਵ ਉਹਨਾਂ ਨੂੰ ਜੋੜੀਏ ਨਾਲ, ਪਰ ਉਹ ਕਹਿੰਦੇ ਕਿ ਅਜੇ ਰੁਕੋ, ਅੱਜ ਦਾ ਦਿਨ ਥੋੜ੍ਹੀ ਜਿਹੀ ਵਿਉਂਤਬੰਦੀ ਬਣਾ ਲਈਏ, ਉਸ ਤੋਂ ਬਾਅਦ ਬਿਲਕੁਲ ਇਸ ਮਸਲੇ ਤੇ ਗੱਲ ਕਰਾਂਗੇ। ਉਹ ਕਹਿੰਦੇ ਕਿ ਜਦੋਂ ਸਾਡਾ ਰਖਵਾਲਾ ਹੀ ਆਪ ਸਾਡੇ ਨਾਲ ਨਾ ਹੋਵੇ, ਫਿਰ ਸ਼ਿਕਾਇਤ ਕਿਹਨੂੰ ਕਰੀਏ? ਹੁਣ ਤੇ ਡਰ ਲੱਗਦਾ ਸ਼ਿਕਾਇਤ ਕਰਨ ਤੋਂ ਵੀ। ਸੋ ਸਵਾਲ ਇਹ ਬਹੁਤ ਗੰਭੀਰ ਹੋ ਗਏ ਨੇ, ਔਰ ਖਾਸ ਤੌਰ ਤੇ ਮੈਂ ਇਸ ਕਰਕੇ ਕਹਿ ਰਿਹਾ ਕਿ ਜਿਹੜੇ ਨਵੇਂ ਪਾਵਰ ਮਿਨਿਸਟਰ ਸਾਹਿਬ ਨੇ, ਉਹਨਾਂ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਨੇ, ਕਿਉਂਕਿ ਉਹ ਵੀ ਬਿਲਡਰ ਲੌਬੀ ਤੋਂ ਨੇ। ਇੱਕ ਵੱਖਰੀ ਗੱਲ ਹੈ ਕਿ ਜਦੋਂ ਕਨਫਲਿਕਟ ਆਇਆ ਤੇ ਉਹਨਾਂ ਨੇ ਆਪਣੀ ਕੰਪਨੀਆਂ ਤੋਂ ਅਸਤੀਫੇ ਦੇ ਦਿੱਤੇ, ਪਰ ਕੀ ਪਰਿਵਾਰਾਂ ਦੇ ਵੀ ਦਵਾਤੇ, ਕੀ ਯਾਰਾਂ ਦੋਸਤਾਂ ਦੇ ਵੀ ਦਵਾਤੇ, ਜਾਂ ਉਹ ਕੰਮ ਹੈ ਨਹੀਂ? ਖੈਰ ਚਲੋ, ਜ਼ਮੀਨਾਂ ਗਮਾਡਾ ਕੋਲ ਜਾਣੀਆਂ, ਪੁੱਡਾ ਕੋਲ ਜਾਣੀਆਂ, ਪੁੱਡਾ ਨੇ ਅੱਗੇ ਵੇਚਣੀਆਂ, ਕੀ ਕੁਝ ਹੋਣਾ ਉਹ ਸਾਰਿਆਂ ਦੇ ਸਾਹਮਣੇ ਹੋਊਗਾ। ਪਰ ਸਵਾਲ ਵੱਡਾ ਹੈ ਕਿ ਜ਼ਮੀਨਾਂ ਨੂੰ ਲੈ ਕੇ ਨਾ ਪੰਜਾਬ ਸਰਕਾਰ ਲਗਾਤਾਰ ਘਿਰ ਰਹੀ ਹੈ, ਔਰ ਖਾਸ ਤੌਰ ਤੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ, PSPCL ਦੀਆਂ ਜ਼ਮੀਨਾਂ ਜਿਹੜੀਆਂ ਨੇ ਪਾਵਰ ਕਾਰਪੋਰੇਸ਼ਨ ਦੀਆਂ, ਉਹਨਾਂ ਤੇ ਜਿਹੜੀ ਨਜ਼ਰ ਹੈ, ਹਾਲਾਂਕਿ ਦੇਖੋ ਅਨਯੂਜ਼ਡ ਹੈਗੀਆਂ, ਉਹ ਕਹਿੰਦੇ ਜਿਹੜੀ ਅਨਯੂਜ਼ਡ ਨੇ ਅਸੀਂ ਵੇਚ ਸਕਦੇ ਹਾਂ, ਕਾਨੂੰਨ ਹੈ, ਪਰ ਜਨਾਬ ਜੀ ਉਸ ਪੈਸੇ ਨਾਲ ਤੁਸੀਂ ਜ਼ਮੀਨਾਂ ਹੀ ਖਰੀਦ ਸਕਦੇ ਹੋ, ਉਸ ਪੈਸੇ ਨਾਲ ਤੁਸੀਂ ਡਿਵੈਲਪਮੈਂਟ ਹੀ ਕਰ ਸਕਦੇ ਹੋ। ਹੁਣ ਤੱਕ ਜਿੰਨੀਆਂ, ਚਾਹੇ ਮੰਡੀ ਬੋਰਡ ਦੀ ਵੇਚੀ ਗਈ ਮੋਹਾਲੀ ਵਾਲੀ, ਜੋ ਮੰਡੀ ਵੇਚਤੀ ਗਈ, ਚਾਹੇ ਹੋਰ ਹੁਣ ਤੱਕ ਆਕਸ਼ਨ ਹੋਈਆਂ, ਦੱਸੋ ਉਸ ਪੈਸੇ ਨੂੰ ਕਿੱਥੇ ਲਾ ਰਹੇ ਹੋ? ਕਿਹੜੇ ਡਿਵੈਲਪਮੈਂਟਲ ਇਨਫਰਾਸਟ੍ਰਕਚਰ ਦੇ ਵਿੱਚ ਲਾਇਆ ਪੰਜਾਬ ਦੇ ਵਿੱਚ? ਇਹ ਜਾਣਕਾਰੀ ਲੋਕਾਂ ਨੂੰ ਸਾਂਝੀ ਕਰ ਦਿਓ, ਫਿਰ ਤਾਂ ਸਮਝੀਏ ਤੁਹਾਡੀ ਨੀਅਤ ਠੀਕ ਹੈ। ਪਰ ਇਹ ਇੰਜੀਨੀਅਰਸ ਲਗਾਤਾਰ ਸਵਾਲ ਖੜੇ ਕਰ ਰਹੇ ਕਿ ਸਰਕਾਰ ਦੀ ਨੀਅਤ ਇਸ ਮਸਲੇ ਨੂੰ ਲੈ ਕੇ ਠੀਕ ਨਹੀਂ। ਔਰ ਹੁਣ ਤੇ ਘੱਟੋ ਘੱਟ ਇਹ ਸਮਝ ਆ ਗਿਆ ਕਿ ਜਿਹੜਾ ਬੋਲੇਗਾ ਉਹਦੇ ਤੇ ਕਾਰਵਾਈ ਹੋਏਗੀ। ਕਹਿੰਦੇ ਸਾਨੂੰ ਤੇ ਹੁਣ ਲੱਗ ਰਿਹਾ ਕਿ ਹੁਣ ਤੇ ਬੋਲਣਾ ਵੀ ਇਸ ਸਰਕਾਰਾਂ 'ਚ ਗੁਨਾਹ ਹੋ ਗਿਆ, ਕਿ ਅਸੀਂ ਤੇ ਚਿੱਠੀ ਲਿਖੀ ਸੀ, ਮੁੱਖ ਮੰਤਰੀ ਸਾਹਿਬ ਪੰਜਾਬ ਦੇ ਸੁਹਿਰਦ ਨੇ, ਅਸੀਂ ਚਿੱਠੀ ਉਹਨਾਂ ਨੂੰ ਲਿਖੀ ਕਿ ਜੀ ਇਹ ਗਲਤ ਹੋ ਰਿਹਾ, ਕਾਨੂੰਨ ਜਿਹੜੇ ਬਦਲੇ ਗਏ ਨੇ ਉਹ ਗਲਤ ਬਦਲੇ ਗਏ ਨੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤਬਾਦਲਾ ਸਾਡਾ ਹੀ ਕਰ ਦਿੱਤਾ ਗਿਆ। ਦੇਖੋ, ਫਿਕਰ ਤੇ ਚਿੰਤਾ ਉਹਨਾਂ ਦੀ ਵਾਜਬ ਹੈ ਕਿ ਸ਼ਿਕਾਇਤ ਕਰਨ ਤੇ ਕਾਰਵਾਈ ਹੋਏਗੀ ਤੇ ਫਿਰ ਅਗਲਾ ਸ਼ਿਕਾਇਤ ਕਰੇਗਾ ਕਿਹਨੂੰ? ਪਰ ਇਹ ਗੰਭੀਰ ਮਸਲਾ ਵੀ ਹੈ, ਔਰ ਮਸਲਾ ਗੰਭੀਰ ਇਸ ਕਰਕੇ ਹੋਰ ਵੀ ਜ਼ਿਆਦਾ ਹੈ ਕਿ ਉਹਨਾਂ ਜ਼ਮੀਨਾਂ ਦਾ ਬਣ ਕੀ ਰਿਹਾ। ਉੱਥੇ ਫਲੈਟ ਬਣਨਗੇ, ਪ੍ਰਾਈਵੇਟ ਬਿਲਡਰ ਆਉਣਗੇ, ਫਿਰ ਉਸ ਤੋਂ ਬਾਅਦ ਉਹ ਪੈਸਾ ਪੁੱਡਾ ਕੋਲ ਆਏਗਾ, ਪਰ ਉਹ ਪੈਸਾ ਜਾਏਗਾ ਕਿੱਥੇ? ਕੀ ਫ੍ਰੀਬੀਜ਼ ਰਾਹੀਂ ਉਹ 1000 ਰੁਪਏ ਔਰਤਾਂ ਨੂੰ ਦਿੱਤਾ ਜਾਏਗਾ? ਉਹ ਨਹੀਂ ਦਿੱਤਾ ਜਾ ਸਕਦਾ। ਮੈਂ ਇੱਕ ਵਾਰ ਪਹਿਲੇ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਉਹ ਪੈਸਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੀ ਲੱਗ ਸਕਦਾ ਹੈ। ਔਰ ਜੇ ਕਾਨੂੰਨ ਬਦਲਾਂਗੇ, ਫਿਰ ਅਸੀਂ ਕਹਿ ਦਿੰਦੇ ਹਾਂ ਜੀ ਸੈਂਟਰ ਸਾਡਾ ਪੈਸਾ ਰੋਕ ਲੈਂਦਾ ਜੀ, ਸਾਡੇ ਫੰਡ ਰੋਕ ਲੈਂਦਾ ਜੀ, ਧੱਕਾ ਕਰਦਾ। ਤੇ ਜੇ ਕਾਨੂੰਨ ਬਦਲੋਗੇ ਤੇ ਕਾਨੂੰਨ ਦੇ ਦਾਇਰੇ 'ਚ ਆਉਣਾ ਪਏਗਾ। ਜੇ ਕਾਨੂੰਨ ਦੇ ਹਿਸਾਬ ਨਾਲ ਚੱਲੋਗੇ ਤੇ ਸਭ ਠੀਕ ਹੈ। ਸੋ ਇੱਕ ਗੰਭੀਰ ਮਸਲਾ ਅੱਜ ਨਿਕਲ ਕੇ ਸਾਹਮਣੇ ਆਇਆ। ਬੀਤੇ ਦਿਨ ਤੁਹਾਡੇ ਨਾਲ ਤੋਂ ਡਿਸਕਸ ਕੀਤਾ ਸੀ ਕਿ ਕਿਵੇਂ ਲਗਾਤਾਰ ਇਸ ਗੱਲ ਦਾ ਵਿਰੋਧ ਹੋ ਰਿਹਾ ਔਰ ਕਿਵੇਂ ਉਹ ਕਾਨੂੰਨ ਬਦਲੇ ਗਏ। ਪਰ ਹੈਰਾਨੀ ਦੀ ਗੱਲ ਹੈ, ਜਿਸ ਸ਼ਖਸ ਲਈ ਕਾਨੂੰਨ ਬਦਲੇ ਗਏ, ਇੱਕ ਆਈਏਐਸ ਅਫਸਰ ਲਈ, ਉਸ ਆਈਏਐਸ ਅਫਸਰ ਦੀ ਸ਼ਿਕਾਇਤ ਮੁੱਖ ਮੰਤਰੀ ਨੂੰ ਕੀਤੀ ਗਈ ਔਰ ਉਸ ਆਈਏਐਸ ਅਫਸਰ ਦੇ ਆਰਡਰਾਂ ਤੇ ਹੀ ਸ਼ਿਕਾਇਤ ਕਰਨ ਵਾਲੇ ਇੰਜੀਨੀਅਰਸ ਦੇ ਤਬਾਦਲੇ ਕਰ ਦਿੱਤੇ ਗਏ। ਕਿਹਨੂੰ ਕਹੋਗੇ? ਜਾਂ ਮੰਨ ਲਓ, ਇਹ ਹੁਣ ਮੰਨ ਲਓ ਪੰਜਾਬੀਓ, ਮੰਨ ਲਓ ਜੋ 70 ਸਾਲਾਂ 'ਚ ਨਹੀਂ ਹੋਇਆ ਉਹ ਹੁਣ ਹੋ ਗਿਆ, ਯਾਨੀ ਕਿ ਪੰਜਾਬ 'ਚ ਬਦਲਾਅ ਆ ਗਿਆ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।